ਹਾਂਜੀ, ਅੱਜ ਹਾਜ਼ਰ ਹਾਂ ਸੀਰਤ ਕਹਾਣੀ ਦੇ ਭਾਗ ਦੂਜੇ ਦੇ ਨਾਲ। ਅਗਲੇ ਦਿਨ ਸੀਰਤ ਆਪਣੇ ਨਿੱਤ ਦੇ ਨੇਮ ਵਾਂਗ ਸਵਖਤੇ ਹੀ ਉੱਠ ਜਾਂਦੀ ਹੈ ਤੇ ਇਸ਼ਨਾਨ ਕਰਕੇ ਉਸ ਪਰਮਾਤਮਾ ਦਾ ਨਾਮ ਲੈਂਦੀ ਹੈ ਤੇ ਰਸੋਈ ਨੂੰ ਤੁਰ ਪੈਂਦੀ ਹੈ। ਸੀਰਤ ਨੇ ਚਾਹ ਬਣਾ ਲਈ ਤੇ ਆਪਣੇ ਸੱਸ ਦੇ ਕਮਰੇ ਨੂੰ ਤੁਰ ਪਈ। ਅੱਜ ਗੁਰਬਾਜ਼ ਸਵਖਤੇ ਹੀ ਉੱਚੀ-ਉੱਚੀ ਰੋਈ ਜਾ ਰਿਹਾ ਸੀ ਤੇ ਹਰਜੀਤ ਨਾਲ ਰਾਣੋ ਉੱਚੀ-ਉੱਚੀ ਝਗੜਾ ਕਰ ਰਹੀ ਸੀ। ਇਹ ਸੁਣ ਕੇ ਸੀਰਤ ਦਾ ਦਿਨ ਚੜ੍ਹਦਿਆਂ ਹੀ ਮਨ ਖਰਾਬ ਹੋ ਗਿਆ। ਸੀਰਤ ਨੇ ਆਪਣੀ ਸੱਸ ਦੇ ਸਿਰਹਾਣੇ ਚਾਹ ਦਾ ਗਲਾਸ ਰੱਖ ਕੇ ਉਸ ਨੂੰ ਉਠਾਇਆ ਤੇ ਫਿਰ ਰਸੋਈ ਵੱਲ ਨੂੰ ਤੁਰ ਪਈ। ਅਜੇ ਮੂੰਹ ਝੱਕ ਰਹੀ ਸੀ ਕਿ ਹਰਜੀਤ ਬਲਦਾਂ ਦੀ ਜੋੜੀ ਲੈ ਕੇ ਖੇਤਾਂ ਨੂੰ ਤੁਰ ਪਿਆ। ਸੀਰਤ ਰਸੋਈ ਦਾ ਕੰਮ ਖ਼ਤਮ ਕਰਨ ਪਿੱਛੋਂ ਬਾਹਰਲੇ ਵੱਡੇ ਵਿਹੜੇ ਵਿੱਚ ਝਾੜੂ ਮਾਰਨ ਲੱਗ ਪਈ। ਹੁਣ ਹਨੇਰਾ ਹਟ ਗਿਆ ਤੇ ਸਵੇਰ ਦੀ ਹਲਕੀ-ਹਲਕੀ ਧੁੱਪ ਚੜ੍ਹਨੀ ਸ਼ੁਰੂ ਹੋ ਗਈ। ਸਵੇਰ ਦੇ ਕੋਈ 7 ਕੁ ਵਜੇ ਦਾ ਵੇਲਾ ਸੀ। ਸ਼ਬਦ ਵੀ ਤਿਆਰ ਹੋ ਕੇ ਆਪਣੇ ਖੇਤਾਂ ਵੱਲ ਚਲਾ ਗਿਆ। ਉੱਧਰ ਰਾਣੋ ਰੀਤ ਕੋਲ ਆ ਕੇ ਬੋਲੀ, "ਭਾਬੀ, ਲਿਆ ਮੈਨੂੰ ਫੜਾ ਗੁਰਬਾਜ਼, ਇਹ ਤਾਂ ਮੇਰੇ ਕੋਲ ਆ ਕੇ ਹੀ ਚੁੱਪ ਕਰੂ।" ਹੱਸਦੀ-ਹੱਸਦੀ ਰੀਤ ਨੇ ਰਾਣੋ ਦੀ ਗੋਦੀ ਵਿੱਚੋਂ ਗੁਰਬਾਜ਼ ਨੂੰ ਚੁੱਕ ਲਿਆ। ਵਿਹੜੇ ਵਿੱਚ ਗੇੜੇ ਦੇਣ ਲੱਗ ਪਈ। ਗੁਰਬਾਜ਼ ਵੀ ਰੀਤ ਨਾਲ ਰਹਿ ਕੇ ਬੜਾ ਖੁਸ਼ ਸੀ ਤੇ ਉਸ ਕੋਲ ਆ ਕੇ ਗੁਰਬਾਜ਼ ਕਦੀ ਨਹੀਂ ਸੀ ਰੋਂਦਾ, ਬਲਕਿ ਉਸ ਕੋਲ ਆ ਕੇ ਤਾਂ ਚੁੱਪ ਕਰ ਜਾਂਦਾ ਸੀ, ਮੁਸਕਰਾਏ ਬਿਨਾਂ ਜਿਵੇਂ ਉਸ ਕੋਲੋਂ ਰਿਹਾ ਨਾ ਜਾਂਦਾ। ਰੀਤ ਨੂੰ ਵੇਖਦਿਆਂ ਹੀ ਸੀਰਤ ਦੇ ਚਿਹਰੇ 'ਤੇ ਮੁਸਕਰਾਹਟ ਆ ਗਈ ਤੇ ਉਸ ਦਾ ਚਿਹਰਾ ਗੁਲਾਬ ਵਾਂਗ ਖਿੜ ਗਿਆ। ਵਿਹੜੇ ਵਿੱਚ ਗੇੜੇ ਦਿੰਦੀ ਰੀਤ ਛੋਟੀ ਕੰਧ ਕੋਲ ਆ ਕੇ ਸੀਰਤ ਨਾਲ ਮਸ਼ਕਰੀ ਕਰਦੀ ਕਹਿਣ ਲੱਗੀ, "ਭਾਬੀ, ਕਿਵੇਂ ਆਂ ਤਾਂ ਅੱਗੋਂ ਅੱਜ ਬੜਾ ਦਿਨ ਚੜ੍ਹੇ ਝਾੜੂ ਚੱਲੀ ਜਾਂਦਾ।" ਅੰਦਰੋਂ ਸੀਰਤ ਦੀ ਸੱਸ ਬਾਹਰ ਆਉਂਦੀ ਤੇ ਬੋਲੀ, "ਹਾਂ ਪੁੱਤ ਰੀਤ, ਸੀਰਤ ਨੂੰ ਘਰ ਦੇ ਕੰਮਾਂ-ਕਾਜਾਂ ਦਾ ਬਹੁਤਾ ਹੀ ਸ਼ੌਕ ਐ, ਤਾਂਹੀਓਂ ਤਾਂ ਸਾਰਾ ਦਿਨ ਮਾਂਜਾ-ਕੂਚੀ ਕਰਦੀ ਰਹਿੰਦੀ ਐ।" ਗੱਲ ਸੁਣ ਕੇ ਰੀਤ ਤੇ ਸੀਰਤ ਦੋਨੋਂ ਹੱਸ ਪਈਆਂ। ਅੱਜ ਪਤਾ ਨਹੀਂ ਰੀਤ ਨੂੰ ਸੀਰਤ ਦੇ ਨੈਣਾਂ 'ਚੋਂ ਕੀ ਦਿਖਿਆ ਕਿ ਉਹ ਸੀਰਤ ਦੇ ਵਿਹੜੇ ਵਿੱਚ ਆ ਕੇ ਬੈਠ ਗਈ। ਰਾਣੋ ਆਪਣੇ ਕਮਰੇ ਵਿੱਚ ਪਈ ਸੀ, ਜਿਸ ਕਰਕੇ ਰੀਤ ਨੂੰ ਰਾਣੋ ਦੀਆਂ ਝਿੜਕਾਂ ਦਾ ਖ਼ੌਫ਼ ਨਹੀਂ ਸੀ। ਉਹ ਸੀਰਤ ਨਾਲ ਗੱਲਾਂ ਕਰਦੀ ਰਹੀ ਤੇ ਸੀਰਤ ਦੀ ਸੱਸ ਵੀ ਦਰੀ ਬੁਣਨ ਬੈਠ ਗਈ। ਰੀਤ ਨੇ ਸੀਰਤ ਵੱਲ ਪਿਆਰ ਨਾਲ ਤੱਕਦਿਆਂ ਮੁਸਕਰਾ ਕੇ ਕਿਹਾ, "ਭਾਬੀ, ਤੂੰ ਤਾਂ ਦਿਲ ਦੀ ਬੜੀ ਚੰਗੀ ਐਂ।" ਰੀਤ ਦੀ ਗੱਲ ਸੁਣ ਕੇ ਸੀਰਤ ਨੇ ਹਲਕਾ ਜਿਹਾ ਸੰਗਦਿਆਂ ਕਿਹਾ, "ਰਹਿਣ ਦਿਆ ਕਰ ਰੀਤ ਮਸ਼ਕਰੀਆਂ ਕਰਨ ਨੂੰ।" ਇੰਨੇ ਨੂੰ ਰਾਣੋ ਵੀ ਵਿਹੜੇ ਵਿੱਚ ਆ ਗਈ। ਉਹ ਸੀਰਤ ਵੱਲ ਔਖਾ ਜਿਹਾ ਝਾਕ ਰਹੀ ਸੀ ਕਿ ਕਿਤੇ ਸੀਰਤ ਨੇ ਮੇਰੇ ਪੁੱਤ ਨੂੰ ਕੁਝ ਉਲਟਾ-ਸਿੱਧਾ ਨਾ ਖਵਾ ਦਿੱਤਾ ਹੋਵੇ।
ਉਸ ਨੇ ਰੀਤ ਨੂੰ ਵੀ ਬੜੇ ਰੁੱਖੇ ਵਤੀਰੇ ਨਾਲ ਕਿਹਾ, "ਆ ਜਾ ਹੁਣ ਘਰੇ, ਬਥੇਰਾ ਚਿਰ ਹੋ ਗਿਆ ਤੈਨੂੰ ਇੱਥੇ ਬੈਠੀ ਨੂੰ, ਕਿੰਨਾ ਦੁਪਹਿਰਾ ਚੜ੍ਹ ਗਿਆ ਐ, ਚੱਲ ਆ ਜਾ।" ਰਾਣੋ ਬੋਲਦੀ-ਬੋਲਦੀ ਆਪਣੇ ਵਿਹੜੇ ਨੂੰ ਤੁਰ ਪਈ ਤੇ ਰੀਤ ਵੀ ਮਗਰੇ ਹੀ ਚਲੀ ਗਈ। ਰੀਤ ਸਵੇਰ ਸਮੇਂ ਆਪਣਾ ਖਾਣਾ ਖਾ ਕੇ ਆਉਂਦੀ ਤੇ ਸ਼ਾਮ ਨੂੰ ਵੀ ਆਪਣੇ ਘਰ ਚਲੀ ਜਾਂਦੀ, ਪਰ ਉਸ ਦਾ ਦੁਪਹਿਰ ਦਾ ਖਾਣਾ ਰਾਣੋ ਦੇ ਘਰ ਹੀ ਸੀ। ਪਰ ਰਾਣੋ ਰੀਤ ਨਾਲ ਬਹੁਤ ਬੁਰਾ ਵਿਵਹਾਰ ਕਰਦੀ ਸੀ। ਉਹ ਕਦੇ ਉਸ ਨੂੰ ਦਾਲ ਢੰਗ ਨਾਲ ਨਾ ਦਿੰਦੀ ਤੇ ਕਦੇ ਰੋਟੀ ਨਾ ਪੂਰੀ ਦਿੰਦੀ। ਪਰ ਰੀਤ ਦਾ ਸਬਰ ਇੰਨਾ ਸੀ ਕਿ ਉਹ ਰਾਣੋ ਨੂੰ ਕਦੇ ਬੁਰਾ ਨਾ ਬੋਲਦੀ, ਜੋ ਮਿਲਦਾ ਖਿੜੇ ਮੱਥੇ ਪ੍ਰਵਾਨ ਕਰ ਲੈਂਦੀ। ਸੀਰਤ ਅਕਸਰ ਰਾਣੋ ਦਾ ਦੁਰਵਿਵਹਾਰ ਵੇਖ ਕੇ ਬਹੁਤ ਦੁਖੀ ਹੁੰਦੀ। ਕਦੇ-ਕਦੇ ਉਸ ਦਾ ਦਿਲ ਕਰਦਾ ਕਿ ਉਹ ਰੀਤ ਦਾ ਖਾਣਾ ਆਪਣੇ ਘਰ ਕਰ ਲਵੇ, ਪਰ ਉਹ ਇਹ ਨਹੀਂ ਸੀ ਕਰ ਸਕਦੀ ਤੇ ਉਹ ਵੀ ਰਾਣੋ। ਦੁਪਹਿਰੇ ਸੀਰਤ ਆਪਣਾ ਕੰਮ ਖ਼ਤਮ ਕਰਕੇ ਨਿੰਮ ਦੀ ਛਾਵੇਂ ਬੈਠੀ ਕਿਤਾਬ ਪੜ੍ਹ ਰਹੀ ਸੀ। ਸੀਰਤ ਦੀ ਸੱਸ ਦਰੀ ਛੱਡ ਕੇ ਆਪਣੇ ਕਮਰੇ ਵਿੱਚ ਆਰਾਮ ਕਰਨ ਚਲੀ ਗਈ। ਅਚਾਨਕ ਸੀਰਤ ਨੇ ਕਿਤਾਬ ਤੋਂ ਨਜ਼ਰਾਂ ਹਟਾਈਆਂ ਤੇ ਰੀਤ ਵੱਲ ਤੱਕਣ ਲੱਗ ਪਈ। ਰੀਤ ਵੀ ਅਕਸਰ ਉਸ ਵੱਲ ਦੇਖ ਕੇ ਮੁਸਕਰਾ ਪੈਂਦੀ। ਸੀਰਤ ਨੂੰ ਉਸ ਵੇਲੇ ਸੁਣ ਕੇ ਬਹੁਤ ਦੁੱਖ ਹੋਇਆ, ਜਦੋਂ ਰਸੋਈ ਵਿੱਚ ਖੜ੍ਹੀ ਰਾਣੋ ਨੇ ਸੀਰਤ ਨੂੰ ਉੱਚੀ ਆਵਾਜ਼ ਵਿੱਚ ਕਿਹਾ, "ਕੱਲ੍ਹ ਦਾ ਬਚਿਆ ਦਲੀਆ ਲੈ ਜਾਵੀਂ, ਅਸੀਂ ਕੀ ਕਰਨਾ, ਐਵੇਂ ਖ਼ਰਾਬ ਜਿਹਾ ਹੋਇਆ ਪਿਆ, ਮੈਨੂੰ ਤਾਂ ਜਮਾਂ ਪਸੰਦ ਨਹੀਂ ਆਉਂਦਾ ਬੇਹਾ-ਤਬੇਹਾ ਖਾਣਾ।" ਇਹ ਗੱਲ ਸੁਣ ਕੇ ਰੀਤ ਖੁਸ਼ ਤਾਂ ਹੋ ਗਈ ਕਿ ਸਰਗਨ ਲਈ ਦਲੀਆ ਲੈ ਕੇ ਜਾਵਾਂਗੀ, ਪਰ ਬੇਹਾ-ਤਬੇਹਾ ਖਾਣਾ। ਰਾਣੋ ਦੇ ਤੀਰਾਂ ਵਰਗੇ ਤਿੱਖੇ ਚੁੱਭਦੇ ਬੋਲਾਂ ਨੇ ਰੀਤ ਨੂੰ ਬਹੁਤ ਦੁੱਖ ਪਹੁੰਚਾਇਆ। ਉੱਧਰ ਵਿਹੜੇ ਵਿੱਚ ਬੈਠੀ ਸੀਰਤ ਸਭ ਕੁਝ ਸੁਣ ਰਹੀ ਸੀ। ਸੀਰਤ ਦਾ ਗਲ ਭਰ ਆਇਆ। ਉਸ ਨੂੰ ਯਾਦ ਆਇਆ ਕਿ ਉਸ ਦੀ ਮਾਂ ਬਚਪਨ ਵਿੱਚ ਅਕਸਰ ਲੋਕਾਂ ਦੇ ਘਰੋਂ ਬੇਹਾ-ਤਬੇਹਾ ਖਾਣਾ ਇਕੱਠਾ ਕਰਕੇ ਲਿਆਉਂਦੀ ਸੀ ਤੇ ਸੀਰਤ ਨੂੰ ਆਪਣੀ ਮਾਂ ਉਸ ਸਮੇਂ ਡਾਢੀ ਵਿਚਾਰੀ ਜਾਪਦੀ ਸੀ ਤੇ ਉਸ ਨੂੰ ਇਹ ਵੀ ਯਾਦ ਆ ਗਿਆ ਸੀ ਕਿ ਜ਼ਿਆਦਾ ਬੇਹਾ ਜਾਂ ਬਹੁਤਾ ਖ਼ਰਾਬ ਖਾਣਾ ਅਕਸਰ ਮਾਂ ਪਹਿਲਾਂ ਹੀ ਆਪਣੇ ਬਰਤਨ ਵਿੱਚ ਪਾ ਲੈਂਦੀ ਸੀ ਤੇ ਉਹਨਾਂ ਨੂੰ ਵਧੀਆ ਖਾਣ ਨੂੰ ਦਿੰਦੀ ਸੀ। ਇਹ ਗੱਲਾਂ ਯਾਦ ਕਰਦਿਆਂ ਉਸ ਨੇ ਕਿ ਰੀਤ ਗੁਰਬਾਜ਼ ਨੂੰ ਚੁੱਕੀ ਉਸ ਦੇ ਕੋਲ ਖਲੋਤੀ ਸੀ ਤੇ ਰੀਤ ਦੁਖੀ ਹੋ ਕੇ ਪੁੱਛਣ ਲੱਗੀ, "ਕੀ ਗੱਲ ਭਾਬੀ, ਤੂੰ ਰੋ ਰਹੀ ਏਂ?" ਸੀਰਤ ਨੇ ਗੱਲ ਟਾਲਦਿਆਂ ਕਿਹਾ, "ਨਹੀਂ ਨਹੀਂ ਰੀਤ, ਬੱਸ ਮਾਂ ਦੀ ਯਾਦ ਆ ਰਹੀ ਐ।" ਸੁਣ ਕੇ ਰੀਤ ਦਾ ਮਨ ਹੌਂਕੇ ਭਰਨ ਲੱਗਾ। ਰੀਤ ਨੇ ਨਿੰਮ ਦੀ ਜੜ੍ਹ ਕੋਲ ਬੈਠਦੀ ਨੇ ਹੌਲੀ ਜਿਹੇ ਕਿਹਾ, "ਮਾਵਾਂ ਦੀ ਯਾਦ ਕਿਹਨੂੰ ਨਹੀਂ ਆਉਂਦੀ, ਜੇ ਇੱਕ ਵਾਰ ਤੁਰ ਜਾਣ ਤੇ ਮੁੜ ਫਿਰ ਕਦੇ ਨਹੀਂ ਲੱਭਦੀਆਂ।" ਗੱਲ ਕਰਦਿਆਂ ਹੀ ਰੀਤ ਦੀਆਂ ਅੱਖਾਂ ਨਮ ਹੋ ਗਈਆਂ, ਕਿਉਂਕਿ ਰੀਤ ਦੀ ਮਾਂ ਵੀ ਇਸ ਦੁਨੀਆ 'ਤੇ ਨਹੀਂ ਸੀ।
ਜਦ ਰੀਤ ਨੇ ਭਰੇ ਗਲ ਨਾਲ ਆਪਣੇ ਮਾਂ ਦੇ ਤੁਰ ਜਾਣ ਦੀ ਗੱਲ ਦੱਸੀ, ਸੀਰਤ ਨੂੰ ਵੀ ਬਹੁਤ ਦੁੱਖ ਹੋਇਆ ਤੇ ਉਸ ਨੇ ਸੋਚਿਆ ਕਿ ਮੇਰਾ ਰੀਤ ਨਾਲ ਕੋਈ ਪੁਰਾਣਾ ਰਿਸ਼ਤਾ ਹੈ, ਕਿਉਂਕਿ ਦੋਵੇਂ ਹੀ ਵਕਤ ਦੀਆਂ ਮਾਰੀਆਂ ਹੋਈਆਂ ਸੀ ਤੇ ਰੀਤ ਅਕਸਰ ਹੀ ਸੀਰਤ ਨੂੰ ਆਪਣੇ ਵਰਗੀ ਹੀ ਜਾਪਦੀ ਸੀ। ਉਸ ਨੂੰ ਆਪਣੀ ਅੱਖੀਂ ਤੱਕਿਆ ਹਰ ਦੁਖੀ ਬੰਦਾ ਆਪਣੇ ਵਰਗਾ ਹੀ ਜਾਪਦਾ ਸੀ। ਇਸ ਕਰਕੇ ਹੀ ਸੀਰਤ ਰੀਤ ਨੂੰ ਡਾਢਾ ਪਿਆਰ ਕਰਦੀ ਸੀ। ਰੀਤ ਸੀਰਤ ਦੇ ਘਰ ਤੋਂ ਬਸ ਕੁਝ ਕੁ ਦੂਰੀ 'ਤੇ ਹੀ ਰਹਿੰਦੀ ਸੀ। ਉਹ ਦੋਵੇਂ ਆਪਣਾ ਦੁੱਖ ਸਾਂਝਾ ਕਰ ਹੀ ਰਹੀਆਂ ਸੀ ਕਿ ਉੱਧਰੋਂ 7 ਕੁ ਵਰ੍ਹਿਆਂ ਦੀ ਨਿਆਣੀ ਭੱਜੀ-ਭੱਜੀ ਆਈ ਤੇ ਰੀਤ ਦੇ ਗਲ ਨਾਲ ਚਿੰਬੜ ਗਈ। ਉਸ ਨੇ ਉੱਚੀ ਆਵਾਜ਼ ਵਿੱਚ ਕਿਹਾ, "ਮਾਂ!" ਸੀਰਤ ਨੇ ਸੋਚਿਆ, ਇਹ ਸਰਗੁਣ ਹੈ, ਕਿੰਨੀ ਪਿਆਰੀ ਕੁੜੀ ਆ। ਸੀਰਤ ਨੇ ਵੀ ਸਰਗੁਣ ਨੂੰ ਗਲਵੱਕੜੀ ਵਿੱਚ ਲੈ ਕੇ ਪਿਆਰ ਦਿੱਤਾ। ਸਰਗੁਣ ਨੇ ਰੀਤ ਦੇ ਕੰਨ ਵਿੱਚ ਹੌਲੀ ਜਿਹੀ ਕਿਹਾ, "ਮਾਂ, ਘਰੇ ਮੇਰਾ ਇਕੱਲੀ ਦਾ ਦਿਲ ਨਹੀਂ ਸੀ ਲੱਗ ਰਿਹਾ, ਤਾਂ ਹੀ ਮੈਂ ਵੀ ਇੱਥੇ ਚਲੀ ਆਈ।" ਕਹਿੰਦੀ-ਕਹਿੰਦੀ ਸਰਗੁਣ ਗੁਰਬਾਜ਼ ਨਾਲ ਅਠਖੇਲੀਆਂ ਕਰਨ ਲੱਗ ਪਈ। ਰੀਤ ਤੇ ਉਸ ਦੇ ਪਰਿਵਾਰ ਦੀ ਤਰਸਯੋਗ ਹਾਲਤ ਨੂੰ ਦੇਖ ਕੇ ਉਸ ਦਾ ਦਿਲ ਡਾਢਾ ਦੁਖੀ ਹੁੰਦਾ। ਸੀਰਤ ਨੂੰ ਹੁਣ ਐਵੇਂ ਲੱਗਣ ਲੱਗ ਗਿਆ ਸੀ ਕਿ ਰੀਤ ਜਿਸ ਦਿਨ ਦੀ ਉਸ ਨੂੰ ਮਿਲੀ ਹੈ, ਜਿਵੇਂ ਉਸ ਨੂੰ ਆਪਣਾ ਕੋਈ ਮਿਲ ਗਿਆ ਹੋਵੇ। ਪਰ ਉਸ ਦੇ ਆਉਣ ਨਾਲ ਸੀਰਤ ਦੇ ਅਗਲੇ-ਪਿਛਲੇ ਸਾਰੇ ਜ਼ਖ਼ਮ ਹਰੇ ਹੋ ਗਏ ਸੀ, ਜਿਨ੍ਹਾਂ ਦਾ ਸਬੰਧ ਉਸ ਦੇ ਅਤੀਤ ਨਾਲ ਸੀ। ਸੀਰਤ ਸਰਗੁਣ ਵੱਲ ਤੱਕ ਕੇ ਮੁਸਕਰਾ ਰਹੀ ਸੀ ਕਿ ਅੰਦਰੋਂ ਉਸ ਦੀ ਸੱਸ ਨੇ ਆਵਾਜ਼ ਮਾਰੀ, "ਸੀਰਤ ਪੁੱਤ, ਚਾਹ ਬਣਾ ਲਿਆ।" ਅੱਗੋਂ ਸੀਰਤ ਨੇ ਵੀ ਬਹੁਤ ਪਿਆਰ ਨਾਲ ਜਵਾਬ ਦਿੱਤਾ, "ਹਾਂਜੀ ਮਾਂ ਜੀ, ਬਣਾ ਲੈਂਦੀ ਆਂ।" ਸੀਰਤ ਨੇ ਕਿਤਾਬ ਖੋਲ੍ਹੀ, ਕਿਤਾਬ ਬੰਦ ਕਰਕੇ ਮੰਜੇ ਉੱਪਰ ਰੱਖ ਦਿੱਤੀ ਤੇ ਰਸੋਈ ਵੱਲ ਤੁਰ ਪਈ। ਰੀਤ ਤੇ ਸਰਗੁਣ ਨੂੰ ਕਹਿੰਦੀ ਆ ਕਿ ਤੁਸੀਂ ਵੀ ਚਾਹ ਪੀ ਕੇ ਜਾਇਓ, ਮੈਂ ਹੁਣੇ ਬਣਾ ਲਿਆਉਂਦੀ ਹਾਂ। ਰੀਤ ਨੇ ਗੁਰਬਾਜ਼ ਨੂੰ ਥਾਪੜਦਿਆਂ ਕਿਹਾ, "ਚੰਗਾ ਭਾਬੀ, ਜੇ ਬਹੁਤਾ ਹੀ ਕਹਿੰਦੀ ਆਂ ਤਾਂ ਪੀ ਲਵਾਂਗੇ।" ਸੀਰਤ ਮੁਸਕਰਾਈ ਤੇ ਰਸੋਈ ਵੱਲ ਚਲੀ ਗਈ। ਖਿੜੇ ਹੋਏ ਦਿਲ ਨਾਲ ਸੀਰਤ ਨੇ ਚਾਹ ਬਣਾਉਣੀ ਸ਼ੁਰੂ ਕਰ ਦਿੱਤੀ। ਰਸੋਈ ਦੀ ਖਿੜਕੀ ਜੋ ਵੱਡੇ ਨਿੰਮ ਵਾਲੇ ਵਿਹੜੇ ਵਿੱਚ ਖੁੱਲ੍ਹਦੀ ਸੀ, ਉਸ ਵਿੱਚੋਂ ਸੀਰਤ ਨੇ ਤੱਕਿਆ ਕਿ ਸਰਗੁਣ ਕਿਤਾਬ ਨੂੰ ਕਦੀ ਉਲਟਾ ਕਰ ਲੈਂਦੀ ਹੈ ਤੇ ਕਦੇ ਸਿੱਧਾ ਕਰ ਲੈਂਦੀ ਆ। ਉਹ ਕਿਤਾਬ ਵੱਲ ਬੜੀ ਉਤਸੁਕਤਾ ਨਾਲ ਵੇਖੀ ਜਾਂਦੀ ਹੈ, ਜਿਵੇਂ ਉਸ ਨੂੰ ਪੜ੍ਹਨਾ ਚਾਹੁੰਦੀ ਹੋਵੇ। ਪਰ ਰੀਤ ਨੇ ਸਰਗੁਣ ਦੇ ਹੱਥੋਂ ਕਿਤਾਬ ਖਿੱਚਦਿਆਂ ਕਿਹਾ, "ਨਾ ਪੁੱਤ, ਰੱਖ ਦੇ, ਪਾੜ ਨਾ ਦੇਵੀਂ, ਭਾਬੀ ਦੀ ਕਿਤਾਬ ਆ।"
ਰੀਤ ਨੇ ਹਉਕਾ ਭਰ ਕੇ ਹੌਲੇ ਜਿਹੇ ਕਿਹਾ, "ਪੜ੍ਹਨਾ-ਲਿਖਣਾ ਆਪਣੀ ਕਿਸਮਤ ਵਿੱਚ ਕਿੱਥੇ ਆ ਪੁੱਤ?" ਇਹ ਸੁਣ ਕੇ ਸੀਰਤ ਮਨ ਹੀ ਮਨ ਵਿੱਚ ਸੋਚਣ ਲੱਗੀ ਕਿ ਸਰਗੁਣ ਪੜ੍ਹਨ ਨਹੀਂ ਜਾਂਦੀ ਹੋਵੇਗੀ? ਕੀ ਉਹ ਸਾਰੀ ਉਮਰ ਅਨਪੜ੍ਹ ਹੀ ਰਹੇਗੀ? ਉਸ ਦਾ ਭਵਿੱਖ ਕਿਵੇਂ ਬੀਤੇਗਾ? ਸੀਰਤ ਤਾਂ ਸਰਗੁਣ ਦੀ ਐਵੇਂ ਫ਼ਿਕਰ ਕਰਨ ਲੱਗ ਪਈ, ਜਿਵੇਂ ਉਸ ਦੀ ਆਪਣੀ ਹੀ ਧੀ ਹੋਵੇ। ਚਾਹ ਬਣ ਗਈ ਸੀ। ਜਦ ਸੀਰਤ ਨੇ ਚਾਹ ਗਲਾਸ ਵਿੱਚ ਪੁਣੀ ਤਾਂ ਉਸ ਦੇ ਕੋਲ ਪਿਆ ਦਲੀਆ ਵੇਖਿਆ। ਸੀਰਤ ਨੂੰ ਦਲੀਆ ਵੇਖ ਕੇ ਰਾਣੋ ਦੀ ਕਹੀ ਗੱਲ ਯਾਦ ਆ ਗਈ। ਉਹ ਰੀਤ ਨੂੰ ਬੇਹਾ ਦਲੀਆ ਘਰ ਲਿਜਾਣ ਲਈ ਕਹਿ ਰਹੀ ਸੀ। ਸੀਰਤ ਚਾਹ ਦਾ ਗਲਾਸ ਮਾਂ ਜੀ ਦੇ ਕਮਰੇ ਵੱਲ ਲਿਜਾਂਦੀ ਹੋਈ ਮਨ ਵਿੱਚ ਹੀ ਸੋਚਣ ਲੱਗ ਪਈ ਕਿ ਅੱਜ ਤਾਂ ਸਰਗੁਣ ਵੀ ਘਰ ਆਈ ਹੋਈ ਹੈ, ਕਿਉਂ ਨਾ ਉਸ ਨੂੰ ਤਾਜ਼ਾ ਗਰਮ ਦਲੀਆ ਬਣਾ ਕੇ ਖਵਾ ਦੇਵਾਂ। ਸੀਰਤ ਦੇ ਦਿਲ ਨੂੰ ਤਾਂ ਭਾ ਗਈ। ਉਸ ਨੇ ਚਾਹ ਫੜਾ ਕੇ ਰਸੋਈ ਵਿੱਚ ਆ ਕੇ ਦਲੀਆ ਬਣਾਉਣਾ ਸ਼ੁਰੂ ਕਰ ਦਿੱਤਾ। ਦਲੀਆ ਰਿੰਨ੍ਹਣਾ ਧਰ ਕੇ ਸੀਰਤ ਰੀਤ ਤੇ ਸਰਗੁਣ ਲਈ ਚਾਹ ਲੈ ਗਈ। ਸੀਰਤ ਅੱਜ ਬਹੁਤ ਖੁਸ਼ ਸੀ। ਜਦ ਸੀਰਤ ਮੰਜੇ 'ਤੇ ਬੈਠ ਗਈ ਤਾਂ ਸਰਗੁਣ ਨੇ ਉਹੀ ਕਿਤਾਬ ਸੀਰਤ ਦੇ ਹੱਥ ਵਿੱਚ ਫੜਾ ਦਿੱਤੀ। ਉਸ ਨੇ ਕਿਤਾਬ ਵੱਲ ਤੱਕਦਿਆਂ ਪੁੱਛਿਆ, "ਇਸ ਵਿੱਚ ਕੀ ਲਿਖਿਆ ਹੈ?" ਤਾਂ ਸੀਰਤ ਨੇ ਵੀ ਪਿਆਰ ਨਾਲ ਜਵਾਬ ਦਿੱਤਾ, "ਸਰਗੁਣ ਪੁੱਤਰ ਜੀ, ਮੈਂ ਸੁਣਾਵਾਂ ਤੁਹਾਨੂੰ ਕੀ ਲਿਖਿਆ ਹੈ ਇਸ ਵਿੱਚ?" ਸਰਗੁਣ ਡਾਢੀ ਖੁਸ਼ ਹੋਈ ਤੇ ਉਸ ਨੇ ਹਾਂ ਵਿੱਚ ਜਵਾਬ ਦਿੱਤਾ। ਦਰਅਸਲ ਸੀਰਤ ਕਵਿਤਾਵਾਂ ਵਾਲੀ ਕਿਤਾਬ ਪੜ੍ਹ ਰਹੀ ਸੀ। ਉਸ ਨੇ ਸਰਗੁਣ ਨੂੰ ਇੱਕ ਨਿੱਕੀ ਤੇ ਪਿਆਰੀ ਜਿਹੀ ਕਵਿਤਾ ਸੁਣਾਈ, ਜਿਸ ਨਾਲ ਉਸ ਦਾ ਚਿਹਰਾ ਖਿੜ ਉੱਠਿਆ। ਅੱਜ ਆਪਣੀ ਧੀ ਸਰਗੁਣ ਨੂੰ ਇੰਨਾ ਖੁਸ਼ ਵੇਖ ਕੇ ਰੀਤ ਦਾ ਵੀ ਧਰਤੀ 'ਤੇ ਪੱਬ ਨਹੀਂ ਸੀ ਲੱਗਦਾ। ਰੀਤ ਨੇ ਹੱਸਦੀ ਤੇ ਹਸਾਉਂਦੀ ਸੀਰਤ ਵੱਲ ਤੱਕਿਆ ਤੇ ਮਨ ਹੀ ਮਨ ਸੋਚਿਆ, ਸੀਰਤ ਭਾਬੀ, ਸੱਚੀਂ ਤੇਰੇ ਵਿੱਚ ਤਾਂ ਪੂਰੀ ਕਾਇਨਾਤ ਵਸਦੀ ਐ। ਜੁਗੋ-ਜੁਗ ਜੀਵੇ ਮੇਰੀਏ ਭਾਬੀਏ, ਰੱਬ ਤੇਰੀ ਝੋਲੀ ਖੁਸ਼ੀਆਂ ਨਾਲ ਭਰ ਦੇਵੇ। ਅਚਾਨਕ ਹੀ ਗੁਰਬਾਜ਼ ਉੱਠ ਗਿਆ ਤੇ ਉਸ ਨੇ ਰੋਣਾ ਸ਼ੁਰੂ ਕਰ ਦਿੱਤਾ। ਰੀਤ ਨੇ ਨਿੰਮ ਦੇ ਆਲੇ-ਦੁਆਲੇ ਗੇੜੇ ਦੇ ਕੇ ਉਸ ਨੂੰ ਵਰਾਉਣਾ ਸ਼ੁਰੂ ਕੀਤਾ। ਸੀਰਤ ਦਾ ਦਿਲ ਕੀਤਾ ਕਿ ਉਹ ਗੁਰਬਾਜ਼ ਨੂੰ ਚੁੱਕ ਲਵੇ ਤੇ ਅੱਜ ਤਾਂ ਰਾਣੋ ਵੀ ਘਰ ਨਹੀਂ ਸੀ। ਸੀਰਤ ਨੇ ਮੁਸਕਰਾ ਕੇ ਰੀਤ ਕੋਲੋਂ ਗੁਰਬਾਜ਼ ਫੜ ਲਿਆ। ਅੱਜ ਉਸ ਨੂੰ ਇਉਂ ਪ੍ਰਤੀਤ ਹੋਇਆ ਜਿਵੇਂ ਪੂਰੀ ਕਾਇਨਾਤ ਉਸ ਦੇ ਹੱਥਾਂ ਵਿੱਚ ਸਮਾ ਗਈ ਹੋਵੇ। ਪਰ ਉਸ ਨੂੰ ਅਚਨਚੇਤ ਦਲੀਏ ਦੀ ਖੁਸ਼ਬੂ ਆਈ ਤੇ ਉਸ ਨੂੰ ਖ਼ਿਆਲ ਆਇਆ ਕਿ ਦਲੀਆ ਰਿੱਝਣਾ ਧਰਿਆ ਸੀ। ਉਹ ਗੁਰਬਾਜ ਰੀਤ ਨੂੰ ਫੜਾ ਕੇ ਕਾਹਲੇ ਪੈਰੀਂ ਰਸੋਈ ਵਿੱਚ ਚਲੀ ਗਈ। ਇਹ ਸੀ ਜੀ ਸੀਰਤ ਕਹਾਣੀ ਦਾ ਭਾਗ ਦੂਜਾ। ਕੱਲ੍ਹ ਮਿਲਦੇ ਹਾਂ ਭਾਗ ਤੀਜੇ ਦੇ ਨਾਲ। ਅੱਜ ਲਈ ਇੰਨਾ ਹੀ, ਧੰਨਵਾਦ।